ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕੀ ਕੋਈ ਅੱਸਰ ਝੋਟੀ ਦੁੱਧ ਦੇ ਸਕਦੀ ਹੈ? ਅਖੇ 288 ਸਰਾਖਾਂ ਵਾਲੇ ਬਰਤਨ ਵਿੱਚੋਂ ਦੁੱਧ ਨਹੀਂ ਡੁੱਲ੍ਹਿਆ। ਦੋਸਤੋ, ਅੱਜ ਦੇ ਕੁਝ ਪ੍ਰਚਾਰਕਾਂ ਵੱਲੋਂ ਸਾਡੇ ਗੁਰੂ ਸਾਹਿਬਾਨਾਂ ਨੂੰ ਚਮਤਕਾਰਾਂ ਨਾਲ ਜੋੜ ਕੇ ਕੁਝ ਇਤਿਹਾਸਕ ਗੁਰਦੁਆਰਿਆਂ ਦੀ ਮਸ਼ਹੂਰੀ ਕੀਤੀ ਜਾ ਰਹੀ ਹੈ। ਸਿੱਖ ਸੰਗਤਾਂ ਇਹਨਾਂ ਚਮਤਕਾਰਾਂ ਵਾਲੀਆਂ ਗੱਲਾਂ ਵਿੱਚ ਆ ਕੇ, ਇਹਨਾਂ ਸਥਾਨਾਂ ਉੱਪਰ ਆ ਕੇ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਾ ਚਾਹੁੰਦੀਆਂ ਹਨ। ਪਹਿਲਾਂ ਆਪਾਂ ਇੱਕ ਪ੍ਰਚਾਰਕ ਨੂੰ ਥੋੜ੍ਹਾ ਜਿਹਾ ਸੁਣ ਲੈਂਦੇ ਹਾਂ ਅਤੇ ਫਿਰ ਆਪਾਂ ਉਸ ਵੱਲੋਂ ਦੱਸੇ ਗਏ ਇਤਿਹਾਸ ਦੀ ਪੜਚੋਲ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਖੜ੍ਹੇ ਹਾਂ ਰਾਏਕੋਟ। ਰਾਏਕੋਟ ਅੱਜ ਇੱਕ ਵੱਡਾ ਸ਼ਹਿਰ ਹੈ, ਲੁਧਿਆਣਾ ਡਿਸਟ੍ਰਿਕਟ ਹੈ, ਤੇ ਜਿੱਥੇ ਆਪਾਂ ਨੂੰ ਪਿੱਛੇ ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ ਜੀ ਦੇ ਦਰਸ਼ਨ ਹੋ ਰਹੇ ਹਨ। ਹੁਣ ਕਲਗੀਧਰ ਪਿਤਾ ਜੀ ਇੱਥੇ ਜਦੋਂ ਪਹੁੰਚਦੇ ਹਨ ਤਾਂ ਇੱਥੇ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਹੋਰ ਸਥਾਨ ਹੈ ਜਿਸ ਨੂੰ ਮੰਜੀ ਸਾਹਿਬ ਜਾਂ ਟਾਹਲੀਆਣਾ ਸਾਹਿਬ ਤੁਸੀਂ ਕਹਿ ਲਓ। ਇੱਥੇ ਇੱਕ ਟਾਹਲੀ ਸੀਗੀ ਜਿੱਥੇ ਆਣ ਕੇ ਕਲਗੀਧਰ ਪਿਤਾ ਜੀ ਸਜੇ ਸਨ। ਹੁਣ ਇੱਥੇ ਨੂਰਾ ਮਾਹੀ ਉਸ ਵੇਲੇ ਪਸ਼ੂ ਚਾਰ ਰਿਹਾ ਹੈ। ਕਲਗੀਧਰ ਪਿਤਾ ਜੀ ਨੂਰੇ ਮਾਹੀ ਨੂੰ ਕਹਿੰਦੇ ਹਨ ਕਿ ਜਾ ਦੁੱਧ ਲਿਆ ਕੇ ਛਕਾ। ਹੁਣ ਨੂਰਾ ਮਾਹੀ ਸੋਚਾਂ ਪੈ ਗਿਆ ਕਿ ਕਲਗੀਧਰ ਪਿਤਾ ਨੇ ਦੁੱਧ ਦਾ ਤਾਂ ਕਹਿ ਦਿੱਤਾ ਹੈ, ਪਰ ਉਹ ਮੱਝਾਂ ਤੇ ਸਾਰੀਆਂ ਸਵੇਰੇ ਚੋ ਕੇ ਆਇਆ ਹੈ। ਉਹ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦਾ ਹੈ, ਗੁਰੂ ਸਾਹਿਬ ਜੀ, ਮੱਝਾਂ ਸਵੇਰੇ ਚੋਈਆਂ ਗਈਆਂ ਹਨ, ਹੁਣ ਇਸ ਵੇਲੇ ਦੁੱਧ ਨਹੀਂ ਹੈ। ਤਾਂ ਕਲਗੀਧਰ ਪਿਤਾ ਉਸ ਨੂੰ ਆਪਣੇ ਕੋਲੋਂ ਗੰਗਾ ਸਾਗਰ ਦਿੰਦੇ ਹਨ। ਗੰਗਾ ਸਾਗਰ ਇੱਕ ਧਾਤ ਦਾ ਬਣਿਆ ਹੋਇਆ ਸੁਰਾਹੀ ਵਰਗਾ ਬਰਤਨ ਸੀ, ਜਿਹੜਾ ਕਲਗੀਧਰ ਪਿਤਾ ਜੀ ਨੇ ਆਪਣੇ ਕੋਲੋਂ ਨੂਰਾ ਮਾਹੀ ਨੂੰ ਦਿੱਤਾ। ਇੱਥੇ ਲਿਖਿਆ ਹੋਇਆ ਹੈ ਕਿ ਉਸ ਬਰਤਨ ਵਿੱਚ 288 ਛੇਕ ਸਨ। ਹੁਣ ਤੁਸੀਂ ਦੇਖੋ, ਜਿਹੜੇ ਬਰਤਨ ਵਿੱਚ ਛੇਕ ਹੋਣਗੇ, ਉਹਦੇ ਵਿੱਚ ਦੁੱਧ ਕਿੱਦਾਂ ਰੁਕ ਜਾਏਗਾ? ਪਰ ਇਸ ਬਰਤਨ ਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਜੇ ਤੁਸੀਂ ਰੇਤ ਪਾਓਗੇ ਤਾਂ ਉਹ ਤਾਂ ਕਿਰ ਜਾਂਦੀ ਹੈ, ਪਰ ਕੋਈ ਤਰਲ ਪਦਾਰਥ, ਪਾਣੀ ਜਾਂ ਦੁੱਧ ਜਦੋਂ ਪਾਇਆ ਜਾਂਦਾ ਹੈ ਤਾਂ ਪਾਉਂਦਿਆਂ ਪਾਉਂਦਿਆਂ ਹੀ ਥੋੜ੍ਹਾ ਜਿਹਾ ਰੁੜ੍ਹ ਜਾਂਦਾ ਹੈ, ਪਰ ਉਸ ਤੋਂ ਬਾਅਦ 'ਚ ਉਹ ਨਹੀਂ ਰੁੜ੍ਹਦਾ। ਸੋ ਇਹ ਜਦੋਂ ਬਰਤਨ ਦਿੱਤਾ, ਕਲਗੀਧਰ ਪਿਤਾ ਜੀ ਨੇ ਨੂਰੇ ਮਾਹੀ ਨੂੰ, ਨਾਲ ਕਿਹਾ ਕਿ ਜਾ ਕਿਸੇ ਵੀ ਮੱਝ ਨੂੰ ਥਾਪੜਾ ਦੇ ਕੇ ਤੇ ਉਹਨੂੰ ਚੋਣ ਬਹਿ ਜਾ। ਨੂਰਾ ਮਾਹੀ ਸੋਚਦਾ ਹੈ ਕਿ ਇਹ ਤਾਂ ਸਾਰੀਆਂ ਔਸਰ ਮੱਝਾਂ ਹਨ, ਔਸਰ ਝੋਟੀਆਂ ਹਨ, ਜਿਹੜੀਆਂ ਦੁੱਧ ਦਿੰਦੀਆਂ ਨਹੀਂ ਹਨ। ਪਰ ਕਲਗੀਧਰ ਪਿਤਾ ਜੀ ਦੇ ਬਚਨਾਂ ਦੇ ਉੱਤੇ ਵਿਸ਼ਵਾਸ ਕਰਕੇ ਉਹ ਇੱਕ ਮੱਝ ਨੂੰ ਥਾਪੜਾ ਦੇ ਕੇ ਉਸ ਨੂੰ ਜਿੱਥੇ ਬੰਨ੍ਹਦਾ ਹੈ, ਜਿਹੜਾ ਮੇਨ ਸਥਾਨ ਹੈ, ਇਹਦੇ ਨਾਲ ਹੀ ਪਿੱਛੇ ਇੱਕ ਹੋਰ ਸਥਾਨ ਬਣਿਆ ਹੋਇਆ ਹੈ, ਜਿਸ ਨੂੰ ਗੁਰਦੁਆਰਾ ਬੂਟਾ ਸਾਹਿਬ ਕਹਿੰਦੇ ਹਨ।
ਔਰ ਉੱਥੇ ਉਹ ਕਰੌਂਦੇ ਦਾ ਦਰਖਤ ਸੀਗਾ, ਜਿਸ ਦੇ ਨਾਲ ਉਸ ਵੇਲੇ ਉਸਨੇ ਉਹ ਮੱਝ ਬੰਨ੍ਹੀ ਤਾਂ ਫਿਰ ਧਾਰ ਕੱਢਣ ਲੱਗ ਪਿਆ। ਹੁਣ ਉਹ ਦੁੱਧ ਇਸ ਗੰਗਾ ਸਾਗਰ ਬਰਤਨ ਵਿੱਚ ਪਾ ਕੇ ਕਲਗੀਧਰ ਪਿਤਾ ਜੀ ਦੇ ਹਜ਼ੂਰ ਲੈ ਕੇ ਆਉਂਦਾ ਹੈ। ਹੁਣ ਕਲਗੀਧਰ ਪਿਤਾ ਜੀ ਛਕਦੇ ਹਨ ਤੇ ਨੂਰਾ ਮਾਹੀ ਅਜੇ ਵੀ ਹੈਰਾਨ ਹੈ। ਉਹ ਕਿਉਂ ਨਾ ਹੈਰਾਨ ਹੋਵੇਗਾ? ਅੱਜ ਜਿਹੜੇ ਅਸੀਂ ਇਸ ਸਦੀ ਦੇ ਬਹੁਤ ਚਾਤਰ ਚਲਾਕ ਆਪਣੇ ਆਪ ਨੂੰ ਸਮਝਣ ਵਾਲੇ ਲੋਕ ਹਾਂ, ਗੰਗਾ ਸਾਗਰ ਦੀ ਗੱਲ ਸੁਣ ਕੇ ਤਾਂ ਅਸੀਂ ਵੀ ਹੈਰਾਨ ਹੋ ਜਾਵਾਂਗੇ। ਉਹ ਭੋਲਾ ਭਾਲਾ ਹੈਰਾਨ ਹੈ, ਪਰ ਉਸ ਵੇਲੇ ਫਿਰ ਉਹ ਜਦੋਂ ਘਰੇ ਜਾ ਕੇ ਵਾਪਸ ਜਿਹੜਾ ਰਾਏ ਕੱਲਾ
ਦੋਸਤੋ, ਆਪਾਂ ਸਾਰਿਆਂ ਨੇ ਇਸ ਪ੍ਰਚਾਰਕ ਨੂੰ ਸੁਣਿਆ, ਜਿਸ ਵਿੱਚ ਉਹ ਲੁਧਿਆਣਾ ਵਿਖੇ, ਲੁਧਿਆਣਾ ਜ਼ਿਲ੍ਹੇ ਦੇ ਰਾਏਕੋਟ ਸ਼ਹਿਰ ਵਿੱਚ ਵਿਖੇ ਇੱਕ ਟਾਹਲੀਆਣਾ ਨਾਂ ਦੇ ਗੁਰਦੁਆਰੇ ਦੇ ਇਤਿਹਾਸ ਬਾਰੇ ਦੱਸ ਰਿਹਾ ਹੈ। ਇਹ ਵੀਰ ਕਹਿ ਰਿਹਾ ਹੈ ਕਿ ਜਦ ਸਾਡੇ ਦਸਵੇਂ ਪਾਤਸ਼ਾਹ ਜੀ ਇਸ ਜਗ੍ਹਾ ਉੱਪਰ ਆਏ ਤਾਂ ਉਹਨਾਂ ਨੇ ਆਪਣੇ ਘੋੜੇ ਨੂੰ ਇੱਕ ਉੱਥੇ ਖੜ੍ਹੀ ਟਾਹਲੀ ਨਾਲ ਬੰਨ੍ਹ ਦਿੱਤਾ। ਉੱਥੇ ਹੀ ਇੱਕ ਨੂਰਾ ਮਾਹੀ ਨਾਂ ਦਾ ਆਦਮੀ ਆਪਣੀਆਂ ਮੱਝਾਂ ਚਾਰ ਰਿਹਾ ਸੀ। ਉਸ ਨੂਰਾ ਮਾਹੀ ਨਾਂ ਦੇ ਆਦਮੀ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਸਾਨੂੰ ਆਪਣੀ ਮੱਝ ਦਾ ਦੁੱਧ ਚੋ ਕੇ ਪਿਲਾਓ। ਮੱਝਾਂ ਚਾਰਨ ਵਾਲੇ ਆਦਮੀ ਨੇ ਕਿਹਾ ਕਿ ਜੀ, ਮੈਂ ਇਹ ਸਾਰੀਆਂ ਮੱਝਾਂ ਅੱਜ ਸਵੇਰੇ ਹੀ ਚੋ ਆਇਆ ਹਾਂ, ਹੁਣ ਇਹਨਾਂ ਵਿੱਚੋਂ ਕਿਸੇ ਵੀ ਮੱਝ ਨੇ ਦੁੱਧ ਨਹੀਂ ਚੋਣਾ। ਇਹ ਗੱਲ ਸੁਣ ਕੇ ਗੁਰੂ ਸਾਹਿਬ ਨੇ ਇੱਕ ਅੱਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੁਸੀਂ ਉਸ ਝੋਟੀ ਦਾ ਦੁੱਧ ਚੋ ਲਵੋ। ਨਾਲ ਹੀ ਗੁਰੂ ਸਾਹਿਬ ਨੇ ਕਹਿੰਦੇ ਉਸ ਆਦਮੀ ਨੂੰ 288 ਸੁਰਾਖਾਂ ਵਾਲਾ ਇੱਕ ਬਰਤਨ ਦੁੱਧ ਚੋਣ ਵਾਸਤੇ ਦੇ ਦਿੱਤਾ। ਉਸ ਡੰਗਰ ਚਾਰਨ ਵਾਲੇ ਆਦਮੀ ਨੇ ਕਹਿੰਦੇ ਉਸ ਅੱਸਰ ਝੋਟੀ ਦਾ ਦੁੱਧ ਚੋ ਕੇ 288 ਸੁਰਾਖਾਂ ਵਾਲੇ ਉਸ ਬਰਤਨ ਨੂੰ ਦੁੱਧ ਨਾਲ ਭਰ ਕੇ ਗੁਰੂ ਸਾਹਿਬ ਨੂੰ ਪਕੜਾ ਦਿੱਤਾ। ਕਹਿੰਦੇ ਉਸ ਬਰਤਨ ਵਿੱਚ 288 ਸੁਰਾਖ ਸਨ, ਪਰ ਉਸ ਵਿੱਚੋਂ ਦੁੱਧ ਬਿਲਕੁਲ ਵੀ ਨਹੀਂ ਡੁੱਲ੍ਹਿਆ। ਦੋਸਤੋ, ਹੁਣ ਤੁਸੀਂ ਆਪਣੇ ਦਿਮਾਗ ਨਾਲ ਆਪ ਹੀ ਸੋਚ ਲਵੋ ਕਿ ਕੀ ਇੱਕ ਅੱਸਰ ਝੋਟੀ ਦੁੱਧ ਦੇ ਸਕਦੀ ਸੀ? ਕੀ ਇਹ ਕੁਦਰਤ ਦੇ ਨਿਯਮਾਂ ਦੇ ਉਲਟ ਗੱਲ ਨਹੀਂ ਹੈ? ਫਿਰ 288 ਸੁਰਾਖਾਂ ਵਾਲੇ ਬਰਤਨ ਵਿੱਚ, ਜਿਸ ਵਿੱਚ ਪਾਣੀ ਵੀ ਪਾਏ ਤੋਂ ਉਸੇ ਵਕਤ ਡੁੱਲ੍ਹ ਸਕਦਾ ਹੈ, ਕੀ ਉਸ ਵਿੱਚੋਂ ਦੁੱਧ ਬਾਹਰ ਨਹੀਂ ਡੁੱਲ੍ਹਿਆ ਹੋਵੇਗਾ?
ਫਿਰ ਪਤਾ ਇਹ ਕੀ ਕਹਿਣਗੇ ਕਿ ਗੁਰੂ ਸਾਹਿਬ ਚਾਹੁਣ ਤਾਂ ਕੀ ਨਹੀਂ ਕਰ ਸਕਦੇ। ਮੇਰਾ ਕਿਸੇ ਗੁਰਦੁਆਰੇ ਉੱਪਰ ਕਿੰਤੂ ਪਰੰਤੂ ਕਰਨਾ ਮਕਸਦ ਨਹੀਂ ਹੈ। ਤੁਸੀਂ ਦਿਨ ਰਾਤ ਗੁਰਦੁਆਰਿਆਂ ਵਿੱਚ ਜਾਓ, ਮੱਥੇ ਟੇਕੋ, ਦਰਸ਼ਨ ਕਰੋ, ਪਰ ਆਹ ਜੋ ਕੁਦਰਤ ਦੇ ਉਲਟ ਗੱਲਾਂ ਹੋ ਰਹੀਆਂ ਹਨ, ਇਹਨਾਂ ਗੱਲਾਂ ਬਾਰੇ ਜ਼ਰੂਰ ਆਪਣੇ ਦਿਮਾਗ ਦੀ ਵਰਤੋਂ ਕਰੋ। ਪੂਰੀ ਗੁਰਬਾਣੀ ਪੜ੍ਹ ਕੇ ਦੇਖ ਲਵੋ, ਗੁਰਬਾਣੀ ਵਿੱਚ ਕਿਤੇ ਵੀ ਕਿਸੇ ਚਮਤਕਾਰ ਨੂੰ ਜਾਂ ਕਿਸੇ ਸਥਾਨ ਵਿੱਚ ਕਿਸੇ ਸ਼ਕਤੀ ਨੂੰ ਕੋਈ ਵੀ ਸਥਾਨ ਨਹੀਂ ਦਿੱਤਾ ਗਿਆ। ਬਾਬਾ ਨਾਨਕ ਜੀ ਨੇ ਵੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਮਨੁੱਖ ਨੂੰ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਇੱਕ ਸ਼ਬਦ ਰਾਹੀਂ ਉਪਦੇਸ਼ ਦਿੱਤਾ ਹੈ ਕਿ ਸਾਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਚੱਲਣਾ ਚਾਹੀਦਾ ਹੈ। ਜੇਕਰ ਤੁਸੀਂ ਕੁਦਰਤ ਦੇ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਉਸੇ ਵਕਤ ਤੁਹਾਨੂੰ ਸਮੱਸਿਆ ਖੜ੍ਹੀ ਹੋ ਜਾਵੇਗੀ। ਸਾਡੇ ਨੌਵੇਂ ਪਾਤਸ਼ਾਹ ਜਾਂ ਦਸਵੇਂ ਪਾਤਸ਼ਾਹ ਜੀ ਨੇ ਵੀ ਦੱਸੋ ਕਿਸੇ ਮੁਸੀਬਤ ਵੇਲੇ ਕੋਈ ਚਮਤਕਾਰ ਦਿਖਾਇਆ ਹੋਵੇ? ਕੀ ਸਾਡੇ ਨੌਵੇਂ ਪਾਤਸ਼ਾਹ ਚਾਂਦਨੀ ਚੌਕ ਵਿਖੇ ਜਦ ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਜੇਕਰ ਕੋਈ ਚਮਤਕਾਰ ਹੁੰਦਾ ਤਾਂ ਉਹ ਜਲਾਦ ਦੀ ਕਿਰਪਾਨ ਨੂੰ ਵੀ ਚੱਲਣ ਤੋਂ ਰੋਕ ਸਕਦੇ ਸਨ। ਜੇਕਰ ਇਸ ਤਰ੍ਹਾਂ ਦਾ ਕੋਈ ਚਮਤਕਾਰ ਹੋ ਸਕਦਾ ਹੁੰਦਾ ਤਾਂ ਸਾਡੇ ਦਸਵੇਂ ਪਾਤਸ਼ਾਹ ਜੀ ਨੂੰ ਵੀ ਆਪਣੇ ਹੱਥੀਂ ਵਸਾਏ ਅਨੰਦਪੁਰ ਸਾਹਿਬ ਨੂੰ ਛੱਡਣ ਦੀ ਕਿਉਂ ਜ਼ਰੂਰਤ ਪੈਂਦੀ? ਜਦ ਗੁਰੂ ਸਾਹਿਬ ਜੀ ਦੇ ਛੋਟੇ ਬਾਲਾਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ ਤਾਂ ਉਸ ਵਕਤ ਵੀ ਗੁਰੂ ਸਾਹਿਬ ਕੋਈ ਚਮਤਕਾਰ ਦਿਖਾ ਸਕਦੇ ਸਨ। ਪਰ ਕਮਾਲ ਦੀ ਗੱਲ ਹੈ ਕਿ ਅਸੀਂ ਅੱਜ ਕਿਉਂ ਇਹਨਾਂ ਚਮਤਕਾਰਾਂ ਨੂੰ ਸਾਡੇ ਗੁਰੂਆਂ ਨਾਲ ਜੋੜ ਕੇ ਸਿੱਖ ਸੰਗਤਾਂ ਵਿੱਚ ਭਰਮ ਭੁਲੇਖੇ ਪਾ ਰਹੇ ਹਾਂ। ਸਿੱਖ ਸੰਗਤਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਸਾਡੇ ਕਿਸੇ ਵੀ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਚਮਤਕਾਰਾਂ ਨੂੰ ਕੋਈ ਸਥਾਨ ਨਹੀਂ ਦਿੱਤਾ, ਜੋ ਕਿ ਸਾਡੇ ਕੋਲ ਸਿੱਕੇਬੰਦ ਸਬੂਤ ਹੈ। ਪਰ ਫਿਰ ਵੀ ਤੁਹਾਨੂੰ ਜੇਕਰ ਕੋਈ ਪ੍ਰਚਾਰਕ ਜਾਂ ਕੋਈ ਆਦਮੀ ਤੁਹਾਨੂੰ ਚਮਤਕਾਰ ਵਾਲੀਆਂ ਕਹਾਣੀਆਂ ਸੁਣਾ ਕੇ ਗੁੰਮਰਾਹ ਕਰਦਾ ਹੈ, ਤਾਂ ਤੁਸੀਂ ਉਸ ਦੀਆਂ ਗੱਲਾਂ ਵਿੱਚ ਬਿਲਕੁਲ ਕੋਈ ਵਿਸ਼ਵਾਸ ਨਾ ਕਰੋ।
ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।